ਠਹਿਰ ਜਾ ਨੀ, ਠਹਿਰ ਜਾ, ਵੱਡੀਏ ਸਿਆਣੀਏ, ਜ਼ਬਾਨ ਤੇਰੀ ਜ਼ਿਆਦਾ ਨੀ ਚੱਲਣ ਡੈ ਪਈ? ਮੈਂ ਖਿੱਚ ਦੇਣੀ ਜ਼ਬਾਨ ਤੇਰੀ ਜਿੰਨਾ ਬੋਲਦੀ ਆ ਇਹ। ਇੱਕ ਮੇਰੀ ਗੱਲ ਹੋਰ ਧਿਆਨ ਨਾਲ ਸੁਣ ਲਾ, ਸਾਰਾ ਕੁਛ ਜੇ ਸਾਡੇ ਹੱਥ ਵਿੱਚ ਵਾ, ਮੈਂ ਚਾਹਾਂ ਨਾ ਦੋਵਾਂ ਦੀਆਂ ਗੁੱਤਾਂ ਫੜ ਕੇ ਘਰੋਂ ਬਾਹਰ ਕੱਢ ਦੂੰਗੀ ਤੁਹਾਨੂੰ।
ਹੂੰ।
ਗੱਲਾਂ ਕਰਦੀਆਂ ਫਿਰਦੀਆਂ ਵਾ।
ਕਰੋ।
ਇਹੋ ਹੀ ਕਰਨਾ ਰਹਿ ਗਿਆ ਵਾ, ਕਰ ਲੈਣੇ ਵੀ।
ਹੋ ਜਾਊਗਾ।
ਲਾ ਲਓ ਰੀਝ।
ਉਹ ਤਾਂ ਆਪਣੇ ਪੇਕਿਆਂ ਦੇ ਮਾਣ ਕਰਦੀ, ਤੂੰ ਕਾਹਤੇ ਕਰਨੀ ਐ ਨੀ ਭੁੱਖ ਨੰਗਾ ਦੇ ਮਾਣ ਹੈ?
ਨਾਲੇ ਤੇ ਕੋਈ ਗੱਲ ਨਹੀਂ, ਜਿਹੜੇ ਮੇਰੇ ਪੇਕੇ ਹੋਏ ਦੇ ਨਹੀਂ ਨਾ ਕੁਝ ਕਰਨਗੇ।
ਹਾਂ ਕਰਨਗੇ, ਉੱਥੇ ਭਰਜਾਈਆਂ ਹੈਗੀਆਂ ਤੁਹਾਡੇ ਵਰਗੀਆਂ, ਠੀਕ ਆ ਨਾ, ਰੱਖਣਗੀਆਂ ਤੁਹਾਨੂੰ ਚੰਗੀ ਤਰ੍ਹਾਂ।
ਆਹੋ, ਸਾਰੇ ਤੁਹਾਡੇ ਵਰਗੇ ਨਹੀਂ ਹੋਗੇ।
ਆਹੋ ਤੁਹਾਡੇ ਵਰਗੇ ਆ ਨਾ, ਤੁਸੀਂ ਤੇ ਬੜੀਆਂ ਚੰਗੀਆਂ ਦੋਵੇਂ ਜਾਣੀਆਂ, ਤੁਸੀਂ ਤੇ ਕਿਸੇ ਨੂੰ ਕਿਤੇ ਕਹਿੰਦੀਆਂ ਹੀ ਕੁਛ ਨਹੀਂ ਹਨਾ। ਤੁਹਾਡੀ ਤੇ ਪੂਜਾ ਕਰਨੀ ਚਾਹੀਦੀ ਆ, ਐਡੀਆਂ ਚੰਗੀਆਂ ਭਰਜਾਈਆਂ ਵਾ।
ਤੇ ਕਰਨੀ ਵੀ ਚਾਹੀਦੀ ਤੁਹਾਨੂੰ, ਇਹੋ ਜਿਹੀਆਂ ਨਵਾਂ ਮਿਲ ਗਈਆਂ ਨੇ।
ਵੇਖਾਂ ਐਡੇ ਐਡੇ ਲੰਮੀ ਜ਼ਬਾਨ ਵਾਲੀਆਂ।
ਇਹਦੀ ਪੂਜਾ ਕਰ ਲਓ। ਉਹਦੀ ਤੇ ਮੈਂ ਕਰ ਵੀ ਲਵਾਂ, ਇਹਦੀ ਗੱਲ ਆ ਦੱਸੂਗਾ।
ਆਹੋ
ਆਹੋ, ਬੜੀ ਕਰਦੀ ਆ ਨਾ ਤੂੰ ਉਹਦੀ, ਉਹ ਬੋਲਦੀ ਨਹੀਂ ਕੁਝ ਤੇ ਉਹਨੂੰ ਸਿਰ 'ਚ ਉਹਦੇ ਜੁੱਤੀਆਂ ਮਾਰਦੀ ਆ ਤੂੰ।
ਅੱਗੇ ਉਹ ਜੁੱਤੀਆਂ ਖਾਂਦੀ ਸੀ ਨਾ ਸਾਡੇ ਕੋਲ ਜਦੋਂ ਤੂੰ ਨਹੀਂ ਹੈਗੀ, ਜੁੱਤੀਆਂ ਖਾਂਦੀ ਸੀ ਉਹ ਸਾਡੇ ਕੋਲ।
ਤੇ ਹੋਰ ਕੀ ਕਰਦੀ ਆ ਤੂੰ?
ਮੈਨੂੰ ਤੇ ਜਦੋਂ ਇਹ ਬੋਲਦੀ ਆ ਨਾ, ਮੇਰਾ ਜੀ ਕਰਦਾ ਚਪੇੜ ਮਾਰਾਂ ਵੱਟ ਕੇ ਦੇ ਮੂੰਹ ਤੇ।
ਹੁਣ
ਇਹਦੇ ਮਾਰ ਲਓ। ਹਾਂ,
ਕਿੱਦਾਂ ਜੰਮੀ ਗਾੜੀ ਬੋਲਣਾ
ਜਿੰਨਾ ਗੁੱਸਾ ਹੁੰਦਾ ਨਾ ਇੱਥੇ ਕੱਢਿਆ ਕਰੋ, ਸ਼ਾਇਦ ਇਹਨੂੰ ਵੀ ਅਕਲ ਆ ਜਾਏ ਮਾਸਾ ਭਰਾ ਦੇ ਦਿਮਾਗ ਦਾ ਕੋਈ ਪੁਰਜਾ ਹਿਲ ਜੇ ਤੇ ਇੱਥੋਂ ਛੱਡ ਕੇ ਤੇ ਚੱਲ ਜੇ ਆਪਣੇ ਸਹੁਰੇ ਤੇ ਜਾ ਕੇ ਉਹਨਾਂ ਨੂੰ ਸਾਂਭੇ।
ਆ ਵੇਖੀ।
ਇੰਨੀ ਸ਼ਰਮ ਨਹੀਂ ਹੈਗੀ ਕਿ ਸੱਸ ਮੇਰੀ ਪਤਾ ਨਹੀਂ ਉੱਥੇ ਕਿੱਦਾਂ ਕਰਨ ਦੀ ਹੋਊਗੀ, ਉਹਨੂੰ ਉੱਥੇ ਫਾਇਲ ਲਾ ਕੇ ਤੇ ਆਪ ਆਣ ਕੇ ਇੱਥੇ ਸਾਡੇ ਨਾਲ ਦਈ ਆਡੇ ਲੈਣ। ਅੱਖਾਂ ਦੀਆਂ ਵੀ ਕਿੱਦਾਂ ਵਿਖਾਉਂਦੀ ਆ। ਆਪਣਾ ਜਿਹੜਾ ਐਟੀਟਿਊਡ ਜਿਹਾ ਨਾ ਇਹਨੂੰ ਘੱਟ ਕਰ ਲਾ।
ਕਿਉਂ ਕਰੇ?
ਤੇ ਤੋਂ ਵੱਧ ਨਹੀਂ ਹੈਗਾ ਮੇਰੇ ਚ ਐਟੀਟਿਊਡ।
ਮੇਰੀ ਗੱਲ ਸੁਣ ਪੁੱਤ, ਆਪਣੇ ਪਿਓ ਨੂੰ ਆਵਾਜ਼ ਮਾਰ ਜਿਹਨੇ ਸਿਰ ਤੇ ਚੜਾਈਆਂ ਬਲਾਵਾਂ ਦੋਵੇਂ ਹੈ।
ਆਹੋ, ਲੱਗੀ ਮਹਾ ਕਿਤੇ ਤੂੰ। ਆਹੋ ਹਾਂ, ਬੁਲਾਓ ਬੁਲਾਓ, ਤੁਸੀਂ ਕਾਹਦੇ ਲਈ ਡੈਡੀ ਨੂੰ ਬੁਲਾਉਣਾ, ਮੈਂ ਬੁਲਾਉਣੀ ਆ।
ਦੱਸਣੀ ਚਾਹੀਦੀ ਮੰਮੀ ਇਹਦੀ ਕਰਤੂਤ ਤੇ ਦੱਸਣੀ ਚਾਹੀਦੀ ਹੈ ਡੈਡੀ ਨੂੰ
ਨਾਲੇ
ਵੀ ਪਤਾ ਤਾਂ ਚੱਲੇ ਜਾਣ ਜਾਣ ਅੱਡੇ ਲਿਆਂਦੀ ਹੈ ਸਾਡੇ ਨਾਲ ਹੁਣ।
ਉਹਨਾਂ ਨੂੰ ਕਿਹੜਾ ਕੋਈ ਭੁਲੇਖਾ ਵਾ ਵੀ ਕਿੰਨੇ ਕੁ ਪਾਣੀ ਚੋਂ ਤੁਸੀਂ, ਉਹਨਾਂ ਨੂੰ ਤਾਂ ਪਤਾ ਨਹੀਂ ਨਾ ਤੁਹਾਡਾ।
ਹੂੰ ਤਾਂ ਹੀ ਸਹੁਰੇ ਦੇ ਨਹੀਂ, ਤਾਂ ਹੀ ਸਹੁਰੇ ਦੇ ਕੱਪੜੇ ਧੋ ਧੋ ਦਿੰਦੀਆਂ ਜੇ, ਤਾਂ ਹੀ ਉਹਨੂੰ ਚਾਹਾਂ ਪੁੱਛਣ ਡੀਆਂ ਤੇ ਰੋਟੀ ਪੁੱਛਣ ਡੀਆਂ। ਨਹੀਂ ਜਾ ਚੁੱਪ ਹੀ ਕੀਤੀਆਂ ਰਹੋ ਤੁਸੀਂ।
ਆਹੋ, ਔਖੀਆਂ ਤੇ
ਦੋ ਦਿਨ ਹੋ ਗਏ ਕੱਪੜੇ ਡੈਡੀ ਦੇ ਉੱਥੇ ਟੰਗੇ, ਉਹ ਤੇ ਕਿਸੇ ਨੇ ਧੋਤੇ ਨਹੀਂ।
ਔਖੀਆਂ ਤੇ ਦੀਦੀ ਇਹੋ ਗੱਲੋਂ ਆ ਕਿ ਸਾਨੂੰ ਕਰਨਾ ਪੈਣ ਦਿਆ ਵਾ।
ਹੂੰ ਬਸ
ਤੜਫੀ ਜਾਓ ਜਿੰਨਾ ਤੁਹਾਡੇ ਤੋਂ ਹੁੰਦਾ ਨਾ, ਜੋ ਹੁੰਦਾ ਤੁਸੀਂ ਕਰ ਲਓ, ਤੇ ਤੁਹਾਡਾ ਕੰਮ ਤੁਹਾਨੂੰ ਹੀ ਕਰਨਾ ਪੈਣਾ ਵਾ।
ਅੱਗੇ ਤਾਂ ਅਸੀਂ ਕੁਛ ਕਰਦੇ ਹੀ ਨਹੀਂ ਮੰਮੀ, ਅੱਗੇ ਤਾਂ ਅਸੀਂ
ਆਹੋ
ਆਹੋ, ਤੇ ਤਾਂ ਹੀ ਤੇ ਡਈਆਂ।
ਵਿਹਲੇ ਰਹਿੰਦੇ ਹਾਂ, ਇਹ ਕਰਕੇ ਦਿੰਦੀ ਮਹਾਰਾਣੀ ਵਿਚਾਰੀ।
ਇਹੋ ਹੀ ਕਰਦੀਆਂ ਸੀ ਸਾਰਾ ਕੁਝ।
ਆਹੋ ਆਹੋ
ਆਹੋ ਹੀ ਮਹਾਰਾਣੀ ਕੋਲ ਲੈਂਦੇ ਹਾਂ ਕੰਮ।
ਮੈਂ ਹੁਣ ਤੇਰੇ ਪਿਓ ਨੂੰ ਪਤਾ ਕੀ ਕਹਿਣਾ, ਬਦਖਲ ਕਰ ਇਹਨਾਂ ਨੂੰ, ਇਹਨਾਂ ਨੂੰ ਲੱਗ ਲੋ ਜਾਣੀ ਵੇਖੀ ਫਿਰ।
ਆਹੋ, ਹਾਂ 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 ਹਾਂ, ਸਾਨੂੰ ਜੇ ਪਿਓ ਸਾਨੂੰ ਬੇਦਖਲ ਕਰ ਸਕਦਾ ਨਾ, ਤੇ ਤੁਹਾਨੂੰ ਵੀ ਕਰਨ ਲੱਗਿਆ ਇੱਕ ਮਿੰਟ ਨਹੀਂ ਲੱਗਣਾ।
ਚਾਹੀਦਾ ਮੰਮੀ ਕਰਨਾ।
ਤੁਸੀਂ ਇੱਥੋਂ ਦੇ ਕੀ ਲੱਗਦੇ ਹੋ? ਤੁਸੀਂ ਵੀ ਇੱਥੇ ਵਿਆਹ ਕੇ ਹੀ ਆਏ ਹੋ, ਤੁਸੀਂ ਮਗਰੋਂ ਨਹੀਂ ਲੈ ਕੇ ਆਏ ਜਿਹੜਾ ਇੱਥੇ ਆਣ ਕੇ ਇੰਨਾ ਹੱਕ ਜਤਾਉਂਦੇ ਹੋ ਵੀ ਜਿੱਦਾਂ ਤੁਸੀਂ ਕਹੋਗੇ ਓਦਾਂ ਹੀ ਹੋਣਾ ਵਾ।
ਅੱਛਾ ਆ ਜਿਹੜਾ ਘਰ ਵਾ ਨਾ, ਉਹ ਮੈਨੂੰ ਪਤਾ ਮੈਂ ਕਿੱਦਾਂ ਬਣਾਇਆ ਵਾ।
ਹੂੰ,
ਵੱਡੀ ਤੂੰ ਮਾਲਕਣ ਹੈ, ਅੱਜ ਜੀ ਅਸੀਂ ਮਾਲਕਾਂ ਵਾ ਇਹ ਘਰ ਦੀਆਂ। ਇਹ ਜੀਵਨ ਦਾ ਹੀ ਕੰਮ ਵਾ, ਰੁਪਈਆ ਰੁਪਈਆ ਜੋੜ ਕੇ ਕਿਤੇ ਘਰ ਦੀ ਕੋਈ ਚੀਜ਼ ਹੈਗੀ ਜਿਹੜੀ ਨਹੀਂ ਸਾਡੇ ਘਰ।
ਵੇਖ ਸਹੀ ਕਿੱਦਾਂ ਘਰ ਭਰਿਆ ਵਾ। ਤੇਰੇ ਮਾਪਿਆਂ ਨੇ ਕੀ ਦਿੱਤਾ ਵਾ ਤੇ ਇਹਦੇ ਨੇ ਕੀ ਦਿੱਤਾ ਵਾ?
ਜੇ ਰੁਪਈਆ ਰੁਪਈਆ ਜੋੜਿਆ ਹੁੰਦਾ ਨਾ ਤੇ ਕੁੜੀ ਦੇ ਵਿਆਹ 'ਚ ਤੁਹਾਨੂੰ ਇਹਦੇ ਮਾਪਿਓ ਗੜੀ ਹੱਥ ਨਹੀਂ ਅੱਡਣੇ ਪੈਣੇ। ਸ਼ਰਮ ਕਰੋ ਕਿਤੇ ਥੋੜੀ ਬਹੁਤੀ। ਜਿਨ੍ਹਾਂ ਨੂੰ ਤੁਸੀਂ ਗੱਲਾਂ ਕਰਦੇ ਹੋ ਨਾ ਤੁਹਾਡੇ ਟਾਈਮ ਤੇ ਔਖੇ ਦੇ, ਉਹਨਾਂ ਨੇ ਤੁਹਾਡੀ ਮਦਦ ਕੀਤੀ ਆ।
ਆ ਵੇਖ ਲਾ ਅਮਨ, ਇਹ ਜ਼ਿਆਦਾ ਵਧਣ ਡਈ ਓ। ਤੇ ਜੇ ਹੁਣ ਮੈਂ ਹੱਥ ਚੁੱਕ ਲਿਆ ਨਾ ਤੇ ਮੁੜ ਕੇ ਰੋਂਦੀ ਨੇ ਜਾਣਾ ਪਿੰਦਰ
ਹਾਂ।
ਤੇ ਮੰਮੀ, ਉਹਦਿਆਂ ਨੇ ਤੇ ਮਦਦ ਕੀਤੀ, ਇਹਨੂੰ ਪੁੱਛ ਫਿਰ ਤੇਰਿਆਂ ਨੇ ਕੀ ਕੀਤਾ ਸੀ?
ਦੇ ਗਾੜੀ। ਤੇਰੇ ਤੇ ਤਗੜੇ ਸੀ ਨਾ।
ਜਿਹਨੂੰ ਤਗੜੇ ਕਹਿੰਨੀ ਹਾਂ, ਉਹਨਾਂ ਨੇ ਕੀ ਕੀਤਾ ਸੀ?
ਤੇ ਮੇਰੇ ਕਰਨ ਵੀ ਕਿਉਂ, ਕਾਹਦੇ ਲਈ ਤੁਹਾਨੂੰ ਦੇਣ ਪੈਸੇ?
ਤੇ ਫੜਾ ਐਵੇਂ ਮਾਰਦੀ ਰਹਿੰਦੀ ਮੇਰੇ ਪੇਕੇ ਏਦਾਂ ਵਾ, ਮੇਰੇ ਪੇਕੇ ਏਦਾਂ ਵਾ।
ਤੇ ਤੂੰ ਇੰਨੀ ਔਖੀ ਕਿਹੜੀ ਗੱਲੋਂ ਹੋਉਂਦੀ ਆ? ਤੇ ਤੇਰੇ ਚੋਂ ਹੈਗੇ ਆ ਨਾ, ਤੇਰਾ ਵਿਆਹ ਵੀ ਨਹੀਂ ਕਰ ਸਕੇ ਫਿਰ।
ਵੇਖਾਂ ਵੇਖ।
ਕਿਉਂ ਕੀਤਾ ਸਾਰਾ ਵਿਆਹ ਉਹਨਾਂ ਨੇ ਕੀਤਾ ਮੇਰਾ।
ਆਹੋ ਕੀਤਾ ਵਾ, ਵੇਖ ਲਿਆ ਤੈਨੂੰ ਮੈਂ, ਜਿੰਨੇ ਕ ਪਾਣੀ ਚ ਨੇ ਤੇ ਜਿੰਨਾ ਕ ਤੇਰੀ ਮਾਂ ਨੇ ਰੁਪਈਆ ਜੋੜ ਜੋੜ ਕੇ ਘਰ ਬਣਾਇਆ ਵਾ।
ਐ ਵਧੀਆ ਵਿਆਹ ਕੀਤਾ ਵਾ।
ਲੱਗੀ ਮੈਨੂੰ ਗੱਲਾਂ ਸੁਣਾਉਣ। ਮੇਰੇ ਨਾਲ ਨਾ ਬਹੁਤਾ ਮੂੰਹ ਲਾਉਣ ਦੀ ਲੋੜ ਨਹੀਂ ਹੈਗੀ।
ਬਣਾਇਆ ਨੀ? ਮੂੰਹ ਲਾਉਣ ਦੀ ਲੋੜ ਨੀ ਗੀ, ਮੇਰੇ ਬਣਾਏ ਤੇ ਬੈਠੀਆਂ ਜੇ ਮਹਾਰਾਣੀਆਂ ਬਣੀਆਂ।
ਆਹੋ ਬੈਠੀਆਂ ਵਾਂ।
ਤੈਨੂੰ ਮੈਂ ਕਿਹਾ ਸੀ ਅਜੇ ਵੀ ਸੁਧਰ ਜਾ, ਇਹਦੇ ਪਿੱਛੇ ਲੱਗੇਂਗੀ ਨਾ ਤੇ ਆਪਣਾ ਬੇੜਾ ਗਰਕ ਕਰਾਏਂਗੀ।
ਤੇ ਮੈਂ ਉਹਦੇ ਪਿੱਛੇ ਕਰਕੇ ਕੀ ਕਰਨ ਡਈ ਆ?
ਸਭ ਕੁ ਕਰਨ ਦੀ, ਹੋਰ ਕੀ ਕਰਨਾ ਵਾ ਤੂੰ? ਅੱਡ ਤੂੰ ਹੋ ਗਈ ਹੈ, ਜੁੜ ਜੁੜ ਕੇ ਉਹਦੇ ਲਾਗੇ ਤੂੰ ਬੈਣੀ ਆ, ਪੱਟੀ ਚੜਾਈ ਜਾਂਦੀ ਤੈਨੂੰ ਤੇ ਤੂੰ ਉਹਦੇ ਮਗਰ ਲੱਗੀ ਜਾਂਦੀ ਆ।
ਤੁਹਾਡੀ ਤੇ ਉਹ ਗੱਲ, ਇਹਨਾਂ ਦੀ ਤੇ ਉਹ ਗੱਲ ਹੈ, ਤਗੜੇ ਤੇ ਜੋੜ ਨਹੀਂ ਤੇ ਮਾੜੇ ਤੇ ਘੜਮ ਛੱਲ।
ਨਹੀਂ, ਉਹਨੇ ਮੈਨੂੰ ਕਿਹੜੀ ਪੱਟੀ ਚੜਾਤੀ ਆ?
ਮੇਰੇ ਵੱਲੋਂ ਹਟ ਕੇ ਦਵਾ ਦਵ ਉਹਦੇ ਦੁਆਲੇ ਹੋ ਜਾਂਦੇ ਨੇ। ਉਹ ਤੁਹਾਨੂੰ ਕੀ ਕਹਿੰਦੀ ਆ? ਕਹਿੰਦੇ ਤੁਹਾਨੂੰ ਮੈਂ ਦੇ, ਮੇਰੇ ਨਾਲ ਗੱਲ ਕਰੋ ਜਿਹੜੀ ਕਰਨੀ ਆ।
ਤੇਰੇ ਵੱਲੋਂ ਮੈਂ ਕਿਉਂ ਹਟਣਾ? ਤੇਰੇ ਕੋਲ ਮੈਂ ਡਰਦੀ ਆ? ਤੂੰ ਜਿਹੜੀ ਤੋਬੀੜੀ ਆ ਨਾ, ਚਲਾ ਦੇ ਸਾਡੇ ਮਾਵਾਂ ਧੀਆਂ ਤੇ, ਵੇਖਾਂਗੇ ਨਾ ਫੇਰ ਤੈਨੂੰ।
ਆਹ ਵੇਖੋ ਤੁਹਾਡੇ ਗੜੀ ਜੋੜੇ ਹੱਥ, ਜੋ ਮਾਵਾਂ ਧੀਆਂ ਚੱਲ ਜਾਓ ਇੱਥੋਂ, ਖਲਾਸੀ ਕਰੋ ਸਾਡੀ। ਕਿੱਦਾਂ ਸਿਰ ਖਾਦਾ ਵਾ, ਕਾਂ ਕਾਂ ਕਰੀ ਜਾਂਦੀਆਂ, ਪਤਾ ਨਹੀਂ ਸਵੇਰੇ ਉੱਠਦੇ ਕੀ ਖਾ ਲੈਂਦੀਆਂ ਜੇ ਤੁਸੀਂ। ਆਪਦੇ ਤੁਸੀਂ ਕੱਖ ਕਰਨਾ ਨਹੀਂ ਹੁੰਦਾ ਤੇ ਕਿਸੇ ਨੂੰ ਹੀ ਕੁਝ ਕਰ ਲੈਣ ਦਿਆ ਕਰੋ। ਬਸ ਲੜਨ ਦੇ ਬਹਾਨੇ ਲੱਭਦੀਆਂ ਵਾ ਵੀ ਸਾਨੂੰ ਕੋਈ ਮੌਕਾ ਮਿਲੇ ਤੇ ਅਸੀਂ ਇਹਨਾਂ ਦੇ ਜਾ ਕੇ ਦਿਵਾਲੇ ਹੋਈਏ।
ਨਹੀਂ, ਲੜਾਈ ਆਪਾਂ ਸ਼ੁਰੂ ਕੀਤੀ ਆ? ਹੈ, ਲੜਾਈ ਤੇ ਤੂੰ ਸ਼ੁਰੂ ਕਰਕੇ ਆਈ ਆ। ਕਾਂ ਤੇ ਤੂੰ ਖਾਦੇ ਮੈਨੂੰ ਲੱਗਦਾ ਸਵੇਰੇ ਸਵੇਰੇ। ਮੈਂ ਤੇ ਤੈਨੂੰ ਮੂੰਹ ਨਹੀਂ ਲਾਉਂਦੀ, ਜਾਣ ਜਾਣ ਪੰਗੇ ਲੈਣ ਆ ਜੰਨੀ ਆ ਮੇਰੇ ਨਾਲ।
ਤੁਹਾਡੇ ਮੂੰਹ ਨਾਲ ਹੀ ਲੱਗਣਾ ਵੀ ਨਹੀਂ ਚਾਹੁੰਦੇ। ਦੀਦੀ ਇਹਨਾਂ ਨੇ ਨਹੀਂ ਜਾਣਾ, ਚਲੋ ਆਪਾਂ ਚੱਲੀਏ, ਇਹਨਾਂ ਨੇ ਸਿਰ ਖਾਂਦੀਆਂ ਰਹਿਣਾ ਵਾ। ਪਰਾਂ ਹੋਵੋ, ਚੱਲ ਨੀ ਤੂੰ ਇੱਥੇ ਦਫਾ ਹੋ।
ਵੇਖ ਨੀ ਵੇਖ, ਹਿੰਮਤ ਵੇਖ ਦੀ ਤੂੰ।
ਦੱਸ ਸ਼ਦੈਣ ਹੋਈ ਆ ਮੰਮੀ ਇਹ ਮੈਨੂੰ ਲੱਗਦਾ।
ਇਹਨਾਂ ਦਾ ਦਿਮਾਗ ਖਰਾਬ ਹੋ ਗਿਆ ਮੈਨੂੰ ਲੱਗਦਾ ਦੋਵਾਂ ਦਾ ਹੈ। ਨਾ ਇਹਨਾਂ ਨੂੰ ਸ਼ਰਮ ਨਾ ਹਜਾ, ਇਹ ਨਹੀਂ ਪਤਾ ਲੱਗਦਾ।
ਆਹ ਹੁਣ ਕੀ ਕਰਕੇ ਗਈ?
ਤੈਨੂੰ ਇੱਥੇ ਸੁੱਟ ਕੇ ਤੇ ਧੱਕਾ ਮਾਰ ਕੇ ਕੰਧ ਨਾਲ ਮਾਰ ਗਈ ਆ। ਹੁਣ ਦੱਸੀਏ ਤੇਰੇ ਪਿਓ ਨੂੰ।
ਹੈਗੀ ਆ ਅਕਲ ਹੈਗੀ ਨਾ, ਦਿਮਾਗ ਖੋਤਾ। ਮੈਂ ਬਦਲਾ ਲੈਣਾ ਮੈਂਟਲ ਕੋ। ਉੱਥੇ ਡੰਡਾ ਪਿਆ, ਮੈਂ ਮਾਰਦੀ ਇਹਦੇ ਸਿਰ 'ਚ ਜਾ ਕੇ।
ਉਹ ਫੇਰ ਖੜਕਾ ਹਾਂ ਕਰ, ਕਿੱਥੇ ਚਲ ਗਏ ਨੇ?
ਆ ਗਏ, ਆ ਗਏ।
ਉਹ ਸਤਿ ਸ਼੍ਰੀ ਅਕਾਲ ਜੀ।
ਉਹ ਬੱਲੇ ਬੱਲੇ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ?
ਹੋਰ ਠੀਕ ਠਾਕ ਬਾਊ?
ਹਾਂ, ਵਧੀਆ ਵਧੀਆ, ਤੁਸੀਂ ਸੁਣਾਓ?
ਵਧੀਆ। ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਠੀਕ ਠਾਕ ਜੀ?
ਹਾਂ, ਵਧੀਆ।
ਆ ਜਾਓ, ਆ ਜਾਓ। ਮੈਂ ਅੱਗੇ ਡੀਕਣ ਡਿਆ ਹਾਂ, ਬੂਹਾ ਖੜਕਿਆ ਤੇ ਮੈਂ ਕਿਹਾ ਉਹੀ ਹੋਣੇ ਆ।
ਹਾਂਜੀ ਹਾਂਜੀ।
ਆ ਜਾਓ।
ਆ ਜਾਓ, ਆ ਜਾਓ, ਲੰਘ ਜਾਓ, ਬੈਠੋ। ਸ਼ਰਨ ਦੀ ਮਾਂ ਕੋ ਲਿਆ ਹਾਂ ਪਾਣੀ ਧਾਣੀ।
ਹਾਏ ਹਾਏ, ਇਹਦਾ ਪਿਓ ਨਾ ਆਵਾਜ਼ਾਂ ਮਾਰੀ ਜਾਣ ਡਿਆ ਵਾ। ਮੈਂ ਨਹੀਂ ਹਾਂ ਕਿਤੇ ਨਹਾ ਕੇ ਤੇ ਕੱਪੜੇ ਬਦਲ ਲੂੰ, ਉਹ ਵੀ ਨਹੀਂ ਅੱਜ ਬਦਲੇ ਗਏ। ਲੱਗਦੇ ਪ੍ਰਾਹੁਣੇ ਆ ਹੀ ਗਏ ਨੇ। ਉਹ ਬੈਠੇ ਤਾਂ ਉਹੀ ਨੇ। ਲੈ ਮੈਂ ਦਵਾ ਦਵ ਨਾ ਪਾਣੀ ਧਾਣੀ ਪਿਆ ਲਵਾਂ।
ਮੈਂ ਤੇ ਡੀਕਣ ਡਿਆ ਸਗੋਂ, ਮੈਂ ਕਿਹਾ ਵੀ ਚੱਲ ਘਰ ਹੀ ਰਹਿਣਾ ਵਾਂ, ਕੰਮ ਇੱਕ ਦੋ ਹੈਗੇ ਸੀ ਨਿੱਕੇ ਮੋਟੇ ਤੇ ਫਿਰ ਮੈਂ ਗਿਆ ਹੀ ਨਹੀਂ ਕਿਤੇ।
ਆ ਤਾਂ ਪਹਿਲਾਂ ਹੀ ਜਾਣਾ ਸੀ ਅੰਕਲ ਜੀ ਅਸੀਂ, ਤੇ ਉਹ ਫਿਰ ਘਰ ਬਾਹਰ ਦਾ ਵੇਖਣਾ ਹੀ ਪੈਂਦਾ ਵਾ, ਤੇ ਨਾਲੇ ਮੰਮੀ ਨੇ ਰੋਟੀ ਪਾਣੀ ਬਣਾਉਣਾ ਹੁੰਦਾ ਵਾ, ਤੇ ਉਹ ਬਣਾ ਕੇ ਨਾ ਤੇ ਖਾ ਕੇ ਤੇ ਫੇਰ ਹੀ ਤੁਰੇ ਆ ਅਸੀਂ।
ਇਹ ਤੇ ਗੱਲ ਹੈ ਵਾ, ਨਿੱਕੇ ਨਿੱਕੇ ਕੰਮ ਬੜੇ ਹੁੰਦੇ ਆ ਤੇ ਸਾਰੀ ਦਿਹਾੜੀ ਲੰਘ ਜਾਂਦੀ ਬੰਦੇ ਦੀ, ਕਦੀ ਆਹ ਕਰ ਲਾ, ਕਦੀ ਉਹ ਕਰ ਲਾ, ਕਦੀ ਪੈਲੀ 'ਚ ਜਾ, ਕਦੀ ਡੰਗਰ ਸਾਂਭ, ਹਨਾ? ਇਦਾਂ ਹੀ ਆ, ਚਲੋ ਟਾਈਮ ਪਾਸ ਹੋਈ ਜਾਂਦਾ।
ਹੋਰ ਭਾਜੀ, ਸਾਰਾ ਪਰਿਵਾਰ ਠੀਕ ਠਾਕ ਨੇ? ਘਰ ਦੇ ਕੰਮ ਠੀਕ ਠਾਕ ਨੇ?
ਸਾਡਾ ਭੈਣ ਜੀ ਕਿੱਡਾ ਕੁ ਵੱਡਾ ਟੱਬਰ ਆ, ਅਸੀਂ ਦੋਵੇਂ ਜੀ ਤੇ ਹੈਗੇ ਆ, ਕੁੜੀ ਆਪਣੇ ਸਹੁਰੇ ਆ ਤੇ ਮੈਂ ਆਪਣਾ ਮਾੜਾ ਮੋਟਾ ਪੱਠਾ ਦੱਥਾ ਕਰ ਲੈਂਦਾ ਵਾਂ ਤੇ ਇਹ ਰੋਟੀਆਂ ਦੋ ਲਾਹੜਦੀ ਆ ਤੇ ਚੱਲ ਉਹ ਦਿਹਾੜੀ ਲੰਘ ਜਾਂਦੀ ਆ, ਹੋਰ ਕੀ ਕਰਨਾ ਅਸੀਂ, ਲੰਘੀ ਜਾਂਦਾ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ?
ਹਾਂ।
ਆ ਲਓ। ਪੀਓ ਪੁੱਤ। ਹੋਰ ਭੈਣ ਜੀ, ਘਰ ਪਰਿਵਾਰ ਦਾ ਸੁਣਾਓ, ਠੀਕ ਠਾਕ ਜੀ?
ਸਾਡੇ ਹਾਲ ਦਾ ਤੁਹਾਨੂੰ ਭੈਣ ਜੀ ਪਤਾ ਹੀ ਹੈ, ਪਤਾ ਹੀ ਲੱਗਿਆ ਹੋਣਾ ਵਾ। ਬਹੁਤ ਸਾਡਾ ਮੰਦਾ ਹਾਲ ਹੈ, ਮਾਂ ਪੁੱਤਾਂ ਨੂੰ ਸਾਨੂੰ ਤੇ ਗਧੀ ਗਿੱਲ ਚ ਪਾਤਾ।
ਦੱਸ।
ਬਹੁਤ ਮਾੜਾ ਹਾਲ ਹੈ ਸਾਡਾ, ਇੰਨਾ ਜੀਵਨ ਨੇ ਸਾਨੂੰ ਤੰਗ ਕੀਤਾ, ਤੁਹਾਨੂੰ ਨੀ ਪਤਾ, ਇੰਨਾ ਚਿਰ ਹੋ ਗਿਆ ਕੁੜੀ ਇੱਥੇ ਲੈ ਕੇ।
ਭੈਣ ਜੀ, ਅਸੀਂ ਤੇ ਨਾ ਫੇਰ ਪੁੱਛੋ ਤੇ ਕਿਸੇ ਦੀ ਗੱਲ ਵਿੱਚ ਦਖਲਅੰਦਾਜ਼ੀ ਕਰਦੇ ਹੀ ਨਹੀਂ। ਸਾਡੀ ਹੁਣ ਧੀ ਦਾ ਘਰ ਆ, ਅਸੀਂ ਉੱਥੇ ਕਰੀਏ, ਉਹ ਸਾਨੂੰ ਛੱਡਦੀ ਨਹੀਂ ਫਿਰ।
ਨਹੀਂ, ਉਹ ਤੇ ਬਹੁਤ ਜ਼ਬਰਦਸਤ ਜਨਾਨੀ ਪੈ ਗਈ ਸਾਨੂੰ।
ਪਤਾ ਤੇ ਸਾਨੂੰ ਭੈਣ ਜੀ ਸਾਰਾ ਵਾ। ਜਿੱਦਣ ਇਹ ਤੁਹਾਡਾ ਮੁੰਡਾ ਗਿਆ, ਉਦਣ ਮੈਂ ਵੀ ਚਲੋ ਕੁਦਰਤੀ ਉੱਥੇ ਹਾਂ। ਤੇ ਇਹ ਆ ਵੀ ਹੁਣ ਕਰੀਏ ਤੇ ਕਰੀਏ ਕੀ, ਦੱਸੋ।
ਨਹੀਂ, ਕੋਈ ਹੀਲਾ ਵਸੀਲਾ ਕਰੋ, ਕੋਈ ਗੱਲ ਬੰਨੇ ਲਾਓ ਸਾਡੀ। ਅਸੀਂ ਤੇ ਸਾਨੂੰ ਤੇ ਕਦੇ ਰੋਟੀ ਖਾਣੀ ਭੂਲ ਹੋਈ, ਕੀ ਕਰੀਏ, ਅਸੀਂ ਬੜੇ ਤੰਗ।
ਸਾਡੀ ਤੇ ਭੈਣ ਜੀ ਆਪਣੀ ਕੁੜੀ ਉੱਥੇ ਮਸਾਂ ਵਸੀ ਆ, ਅਸੀਂ ਤੁਹਾਨੂੰ ਕੀ ਦੱਸੀਏ ਵੀ ਅਸੀਂ ਕਿੱਦਾਂ ਟਾਈਮ ਕੱਢਿਆ ਵਾ।
ਮੈਨੂੰ ਤਾਂ ਡਰ ਹੀ ਨਹੀਂ ਉਹ ਜਨਾਨੀ ਨੂੰ, ਇੰਨੀ ਕੈਂਚੀ ਚੱਲਦੀ, ਜ਼ਬਾਨ ਇੰਨੀ ਚੱਲਦੀ। ਨਹੀਂ ਤੇ ਧੀ ਵਿਆਹੀ ਹੋਈ, ਕੁੜਮੀ ਜੰਮੀ ਜਾ ਕੇ ਚੱਜ ਨਾਲ ਕੋਈ ਦਾ ਵਾ। ਭਾਜੀ, ਤੁਸੀਂ ਦੱਸੋ, ਅੱਗੇ ਵੀ ਕਦੀ ਮਾੜਾ ਏਦਾਂ ਕੀਤਾ? ਚਲੋ ਸਾਡੀ ਤੁਹਾਡੇ ਨਾਲ ਸਾਂਝ ਰਿਸ਼ਤੇਦਾਰੀ ਆ ਉਧਰੋਂ ਵੀ।
ਗੱਲ ਤੇ ਹੋਈ ਆ ਭੈਣ ਜੀ ਬਹੁਤ ਮਾੜੀ, ਪਰ ਇਹ ਆ ਵੀ ਪਤਾ ਤਾਂ ਲੱਗੇ ਵੀ ਮੇਨ ਗੱਲ ਕੀ ਆ, ਵਿੱਚ ਪੰਗਾ ਪਿਆ ਕਿਹੜੀ ਗੱਲੋਂ ਆ।
ਭਾਜੀ, ਦੱਸਣਾ ਅਸੀਂ ਕੀ ਆ, ਝੱਗਾ ਆਂਦੇ ਚੁੱਕੀਏ ਤੇ ਢਿੱਡ ਆਪਣਾ ਹੀ ਨੰਗਾ ਹੁੰਦਾ। ਪਰ ਹੁਣ ਸਾਨੂੰ ਆਏ ਆ, ਤੁਹਾਨੂੰ ਦੱਸਾਂਗੇ ਤੇ ਤੁਹਾਨੂੰ ਪਤਾ ਲੱਗੂ ਵੀ ਕੀ ਇਹ ਕੜੀਆਂ ਘੋਲਦੀਆਂ ਮਾਵਾਂ ਧੀਆਂ। ਤੇ ਬਹੁਤ ਜ਼ਬਾਨ ਚਲਾਉਂਦੀ, ਜਿਹੜਾ ਮੈਂ ਕੰਮ ਆਨੀ ਅੱਗੋਂ ਠੋਕ ਕੇ ਜਵਾਬ ਇਹਦੇ ਤੇ। ਕਦੀ ਆਂਦੀ ਮੈਨੂੰ ਆਹ ਲਿਆ ਦਿਓ, ਕਦੀ ਆਂਦੀ ਆ। ਹੁਣ ਜੇ ਸਾਡੇ ਕੋਲ ਚਾਰ ਪੈਸੇ ਹੈਗੇ ਆ, ਅਸੀਂ ਫਿਰ ਫਜ਼ੂਲ ਹੀ ਖਰਚ ਕਰੀ ਜਾਈਏ? ਸਾਨੂੰ ਘਰ ਲੋੜ ਨਹੀਂ? ਤੁਸੀਂ ਵੀ ਸਿਆਣੇ ਜੇ, ਕਿੱਦਾਂ ਘਰ ਬਣਾਈਦਾ, ਕਿੱਦਾਂ ਪੈਲੀਆਂ ਬਣਾਈਆਂ ਹੈ।
ਭੈਣ ਜੀ, ਗੱਲ ਤੇ ਤੁਹਾਡੀ ਠੀਕ ਆ। ਚਲੋ ਨੂੰਹਾਂ ਧੀਆਂ ਨੂੰ ਜਿਹੜੀ ਚੀਜ਼ ਦੀ ਲੋੜ ਆ ਉਹ ਤੇ ਲੈਣ, ਤੇ ਜੇ ਹੁਣ ਨਜਾਇਜ਼ ਹੀ ਪੈਸੇ ਖਰਚੀ ਜਾਣ, ਅਗਲੇ ਨੂੰ ਤੰਗ ਕਰੀ ਜਾਣ ਤੇ ਐਵੇਂ ਘਰ 'ਚ ਲੜਾਈਆਂ ਪਾਹਣ, ਇਹ ਤੇ ਗੱਲ ਮਾੜੀ ਆ ਨਾ। ਘਰ ਬੜੇ ਔਖੇ ਬਣਦੇ ਆ, ਉਜੜਨ ਲੱਗਿਆਂ ਤੇ ਮਿੰਟ ਲੱਗਦਾ ਇੱਕ।
ਨਹੀਂ ਭਾਜੀ, ਨਿੱਕੀ ਨਿੱਕੀ ਗੱਲ, ਜੇ ਮੈਂ ਕੱਲ ਦੀ ਗੱਲ ਵੀ ਕਰਾਂ ਨਾ ਉਹਦੇ ਨਾਲ, ਨਿੱਕੀ ਨਿੱਕੀ ਗੱਲ ਆਪਣੀ ਮਾਂ ਨੂੰ ਜਾ ਕੇ ਅੰਦਰ ਫੋਨ ਲਾ ਦਿੰਦੀ ਆ। ਤੇ ਉਹੋ ਜੀ ਮਾਂ ਸਾਰੀ ਦਿਹਾੜੀ ਘਰੇ ਵਿਹਲੀ ਰਹਿੰਦੀ, ਕੰਮ ਦੇ ਕਰਦੀ, ਨਹੁੰਆਂ ਦੇ ਅੱਗੇ ਰੋਅਬ ਪਾਉਂਦੀ ਆ। ਤੇ ਇਹਨੂੰ ਵੀ ਉਹੋ ਜਿਹਾ ਡਈ ਆ ਕਰਾਉਣ ਚਾਂਸ, ਏਦਾਂ ਕਰ ਤੂੰ ਵੀ।
ਭੈਣ ਜੀ, ਜੀਅ ਨਹੀਂ ਕਰਦਾ ਗੱਲ ਕਰਨ ਨੂੰ, ਪਰ ਕੀ ਕਰੀਏ, ਦੁਖੀ ਬੜੇ ਆ। ਸਾਡੀ ਤੇ ਆਪਣੀ ਧੀ ਦਾ ਨਾ ਉਹਨਾਂ ਨੇ ਉੱਥੇ ਜੀਣਾ ਹੀ ਹਰਾਮ ਕੀਤਾ। ਸਾਨੂੰ ਪਤਾ ਹੀ ਆਪਣੀ ਧੀ ਦੇ ਪੈਰ ਕਿੱਦਾਂ ਲਾਏ ਆ। ਆਹ ਜਿਹੜੀ ਮੂੰਹ 'ਚ ਜ਼ਬਾਨ ਆ ਨਾ, ਇਹਨੂੰ ਪਿੱਛੇ ਨੂੰ ਰੱਖਣੀ ਆ, ਕਿਤੇ ਸਾਡੇ ਮੂੰਹੋਂ ਗੱਲ ਨਾ ਨਿਕਲ ਜੇ। ਸਾਨੂੰ ਤੇ ਤਾਂ ਵੀ ਨਹੀਂ ਛੱਡਦੀ ਜੀਵਨ।
ਸਾਰੀਆਂ ਗੱਲਾਂ ਛੱਡੋ ਅੰਕਲ ਜੀ, ਤੁਹਾਡੀ ਨਾ ਉਹਨਾਂ ਨਾਲ ਪਹਿਲਾਂ ਰਿਸ਼ਤੇਦਾਰੀ ਬਣੀ ਆ ਤੇ ਤੁਸੀਂ ਨਾ ਵਿੱਚ ਪੈ ਕੇ ਨਾ ਤੇ ਇੱਕ ਵਾਰੀ ਉਹਨਾਂ ਨਾਲ ਜ਼ਰੂਰ ਗੱਲ ਕਰੋ। ਤੇ ਜੇ ਕਰੋਗੇ ਨਾ ਤੇ ਕੀ ਪਤਾ ਰਿਸ਼ਤਾ ਸਿਰੇ ਚੜ੍ਹ ਹੀ ਜਾਵੇ, ਤੇ ਜੇ ਨਹੀਂ ਨਾ ਚੜ੍ਹਦਾ ਤੇ ਫੇਰ ਸਾਡਾ ਤਲਾਕ ਹੀ ਕਰਾ ਦਿਓ ਉਹਨਾਂ ਦੇ ਨਾਲ।
ਨਹੀਂ ਪੁੱਤ, ਇਹੋ ਜਿਹੀ ਗੱਲ ਨਾ ਕਰ, ਤੂੰ ਵੀ ਸਾਡਾ ਬੱਚਾ ਵਾ। ਇਹ ਆ ਵੀ ਤਲਾਕ ਵਾਲੇ ਮਸਲੇ 'ਚ ਮੈਂ ਤਾਂ ਨਹੀਂ ਹੈਗਾ। ਅਸੀਂ ਚਲੋ ਜੇ ਤੁਸੀਂ ਆਏ ਹੋ, ਅਸੀਂ ਇਹ ਕੋਸ਼ਿਸ਼ ਕਰਾਂਗੇ, ਵੇਖ ਲਾਂਗੇ ਉਹਨਾਂ ਨੂੰ ਇੱਕ ਵਾਰੀ ਸਮਝਾ ਕੇ, ਜੇ ਕਿਸੇ ਲੀਹ ਤੇ ਆ ਗਏ ਤੇ ਠੀਕ ਹੈ ਕਿ ਨਹੀਂ? ਤੇ ਚਲੋ ਤੁਹਾਡੇ ਸਿਰ ਜੁੜੇ ਰਹਿਣ ਤਾਂ ਬਹੁਤ ਵਧੀਆ ਗੱਲ ਵਾ।
ਨਹੀਂ, ਤੁਹਾਡੀ ਉਹ ਬਹੁਤ ਮੰਨਦੇ ਨੇ, ਤੁਹਾਡਾ ਤੇ ਉਹ ਪਰਛਾਵਾਂ ਨੂੰ ਲੈ ਕੇ ਖੁਸ਼ ਹੈਗੀ।
ਉਹ ਕੋਈ ਗੱਲ ਨਹੀਂ, ਅਸੀਂ ਉਹਨਾਂ ਦੋਵਾਂ ਮੁੰਡਿਆਂ ਨੂੰ ਬਹਾਵਾਂਗੇ, ਉਹਨਾਂ ਦੇ ਪਿਓ ਨੂੰ ਵੀ ਬਹਾਵਾਂਗੇ, ਉਹਨਾਂ ਨੂੰ ਸਮਝਾਵਾਂਗੇ ਵੀ ਕੁੜੀਆਂ ਵਿਆਹੀਏ ਤੇ ਮੁੜ ਕੇ ਇੰਨੇ ਅੜੀਦਾ ਨਹੀਂ ਹੋਈਦਾ। ਜੇ ਕੋਈ ਹੋ ਗਈ ਆ ਗੱਲ ਤੇ ਮਿੱਟੀ ਪਾਓ, ਉਹਨੂੰ ਘੱਲੋ ਜਾ ਕੇ ਆਪਣੇ ਸਹੁਰੇ ਵਸੇ ਰਸੇ।
ਤੇ ਉਹ ਕਿਹੜੀ ਨਿਆਣੀ, ਉਹਨੂੰ ਨਹੀਂ ਪਤਾ ਕਿ ਮੈਂ ਆਪਣੀ ਧੀ ਦਾ ਘਰ ਕਿੱਦਾਂ ਵਸਾਉਣਾ।
ਬਾਕੀ ਰਹਿ ਗਈ ਸਾਡੇ ਮੰਨਣ ਨਾ ਮੰਨਣ ਵਾਲੀ ਗੱਲ, ਨਾ ਮੰਨਣਗੇ ਤੇ ਅੱਗੇ ਉਹ ਕਿਹੜੇ ਸਾਨੂੰ ਹਾਰ ਪਾਉਣ ਡਏ ਆ। ਇਹੋ ਹੀ ਆ ਨਾ ਵੀ ਨਾ ਕਰ ਦੇਣਗੇ ਵੀ ਨਹੀਂ, ਅਸੀਂ ਨਹੀਂ ਕੁੜੀ ਘੱਲਣੀ, ਅਸੀਂ ਚੁੱਪ ਕਰਕੇ ਆਪਣੇ ਘਰ ਨੂੰ ਆ ਜਾਵਾਂਗੇ, ਠੀਕ ਆ ਜੀ? ਜੇ ਇਹਨਾਂ ਦਾ ਨੁਕਸਾਨ ਹੈ ਤਾਂ ਉਹਨਾਂ ਦਾ ਵੀ ਨੁਕਸਾਨ ਹੀ ਹੋਣਾ। ਦੁਬਾਰਾ ਪੈਸੇ ਲਾਉਣਗੇ, ਨਾਲੇ ਉਹਨੂੰ ਵਿਆਹੁਣਗੇ, ਨਾਲੇ ਲੋਕੀ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਨਗੇ। ਤੈਨੂੰ ਪਤਾ ਜਦੋਂ ਇੱਕ ਵਾਰੀ ਛੱਡ ਛਡਾ ਹੋ ਜੇ ਤੇ ਅਗਲੇ ਆਂਹਦੇ ਹੁੰਦੇ ਆ, ਇਹ ਤੇ ਜਿੰਦਾ ਬੰਦਾ ਛੱਡ ਆਈ ਆ, ਪਤਾ ਨਹੀਂ ਉੱਥੇ ਕੀ ਗੱਲ ਹੋਈ।
ਆਹ ਕਿਸੇ ਨੇ ਮੁੰਡੇ ਵਾਲਿਆਂ ਨੂੰ ਕਹਿਣਾ, ਕਿਸੇ ਨੇ ਕੁੜੀ ਵਾਲਿਆਂ ਨੂੰ ਕਹਿਣਾ।
ਬੰਦਾ ਭਾਵੇਂ ਚੰਗਾ ਵੀ ਹੋਏ, ਲੋਕੀ ਤਾਂ ਵੀ ਤੁਹਮਤਾਂ ਲਾਉਂਦੇ ਆ। ਸਿਆਣੇ ਹੋਣਗੇ, ਘੱਲ ਦੇਣਗੇ।
ਭਾਜੀ, ਅਸੀਂ ਤੇ ਬੜੇ ਦੁਖੀ ਆ। ਇਹ ਸਾਡੇ ਵਰਗਾ ਦੁਖੀ ਕੋਈ ਨੀ ਗਾ। ਅਸੀਂ ਤੇ ਕੀਤਾ ਚੰਗਾ ਤੇ ਹੋ ਗਿਆ ਮੰਦਾ, ਤੇ ਅਸੀਂ ਹੁਣ ਕੀ ਕਰੀਏ ਦੱਸੋ? ਸਾਨੂੰ ਕੋਈ ਵਾਅਦਾ ਨਹੀਂ ਕੋ ਕਰੀਏ। ਭਾਜੀ, ਮੈਂ ਜਦੋਂ ਇਹਦੇ ਮੂੰਹ ਵੱਲ ਵੇਖਨੀ, ਮੇਰੇ ਤੋਂ ਵੇਖਿਆ ਨਹੀਂ ਜਾਂਦਾ, ਮੇਰਾ ਦਿਲ ਇੰਨਾ ਦੁਖੀ ਹੁੰਦਾ ਵਾ। ਕੀਤਾ ਚਾਵਾਂ ਵਾਲਾ ਤੇ ਹੋ ਗਿਆ ਹੁਣ ਉਲਟ ਕੰਮ, ਤੇ ਤੁਸੀਂ ਕਿਸੇ ਬੰਨੇ ਗੱਲ ਲਾਓ, ਉਹਨਾਂ ਨੂੰ ਕਹਿ ਕੂ ਕੇ ਜਾਂ ਕਿੱਦਾਂ ਕਰਨਾ।
ਚਲੋ ਕੋਈ ਨਹੀਂ ਭੈਣ ਜੀ, ਤੁਸੀਂ ਨਾ ਦਿਲ ਨਾ ਛੋਟਾ ਕਰੋ।
ਮੈਂ ਕਰਦਾ ਵਾਂ ਉਹਨਾਂ ਨਾਲ ਗੱਲ, ਜਾਂ ਤੇ ਅੱਜ ਹੀ ਜਾਣਾ ਵਾ ਤੇ ਜਾਂ ਫਿਰ ਅਗਲੇ ਦਿਨ ਜਾ ਕੇ ਤੇ ਜ਼ਰੂਰ ਮੈਂ ਕੋਈ ਨਾ ਕੋਈ ਮਸਲਾ ਹੱਲ ਕਰਦਾ ਤੁਹਾਡਾ। ਤੂੰ ਚਾਹ ਬਣਾ ਜਾ।
ਨਹੀਂ ਭੈਣ ਜੀ, ਰਹਿਣ ਦੋ, ਚਾਹ ਨਾ ਬਣਾਇਓ। ਅਸੀਂ ਹਾਂ ਠੰਡਾ ਠੰਡਾ ਪੀ ਲਿਆ, ਹੁਣ ਅਸੀਂ ਘਰ ਵੀ ਪਤਾ ਲੱਗੇ, ਡੰਗਰ ਵੱਛੇ ਬੰਨੇ ਆ ਤੇ ਘਰ ਪਤਾ ਲੱਗੇ ਰਹਿਣ।
ਚੱਲ ਕੋਈ ਨਹੀਂ ਭੈਣ ਜੀ, ਬਹੁਤ ਚਾਹ ਪਾਣੀ ਪੀਓ, ਰੋਟੀ ਪਾਣੀ ਬਣਾਉਂਦੇ ਆ।
ਆਹ ਨਹੀਂ, ਚਾਹ ਨਾ ਬਣਾਇਓ, ਨਾ ਰੋਟੀ ਖਾਣੀ, ਕਿਸੇ ਚੀਜ਼ ਦੀ ਲੋੜ ਨੀ ਗੀ। ਤੁਸੀਂ ਸਾਡਾ ਆਹ ਕੰਮ ਕਰਦੇ ਹੋ, ਉਹਨਾਂ ਨੂੰ ਪੁੱਛ ਕੇ ਵੇਖੋ ਕੀ ਕਰਦੇ, ਅਸੀਂ ਦੁਖੀ ਬੜੇ ਆ। ਨਹੀਂ ਤੇ ਪੁੱਤਰ ਤੇ ਅੱਜ ਵੀ ਆਲੀ ਦਾ, ਪਰ ਅਸੀਂ ਆਨੇ ਲੋਕਾਂ ਕਹਿਣਾ ਇਹ ਕੀ ਕਰਨ ਦੇ ਆ ਕਰਤੂਤਾਂ।
ਚਲੋ ਕੋਈ ਨਹੀਂ ਭੈਣ ਜੀ, ਸਾਰੀਆਂ ਗੱਲਾਂ ਦਾ ਹੱਲ ਹੋ ਜਾਣਾ। ਮੈਂ ਚਾਹ ਬਣਾਉਣੀ ਆ, ਤੁਸੀਂ ਆ ਪੱਖਾ ਨਹੀਂ ਤੇ ਏਸੀ ਲਾਓ ਘੜੀ ਕੁ।
ਕੋਈ ਗੱਲ ਨਹੀਂ, ਲਾਉਂਦੇ ਹਾਂ। ਪੱਖਾ ਵੀ ਹੁਣ ਬੱਤੀ ਤੁਹਾਨੂੰ ਪਤਾ ਵੀ ਅੱਜ ਕੱਲ੍ਹ ਉਹ ਕਣਕਾਂ ਕਰਕੇ ਕੱਟ ਲਾ ਦਿੰਦੇ ਆ ਹਨਾ, ਏਦਾਂ ਹੀ ਕਿਤੇ ਆ ਜਾਂਦੀ ਆ ਤੇ ਕਦੀ ਬੰਦ ਹੋ ਜਾਂਦੀ ਆ।
ਨਹੀਂ ਠੀਕ, ਚਲੋ ਉਹ ਵੀ ਵਧੀਆ ਕੰਮ ਕਰਦੇ ਆ।
ਆਹੋ, ਉਹਨਾਂ ਦੇ ਦਿਲ 'ਚ ਆ ਵੀ ਚਲੋ ਕੋਈ ਦੁਰਘਟਨਾ ਨਾ ਹੋ ਜੇ।
6 ਮਹੀਨੇ 6 ਮਹੀਨਿਆਂ ਦੀ ਫਸਲ ਆ। ਹਾਂਜੀ,
ਅੱਜ ਕੱਲ੍ਹ ਤੁਹਾਨੂੰ ਪਤਾ ਝੱਟ ਹੀ ਸਪਾਰਕ ਵੱਜ ਕੇ ਤੇ ਅੱਗ ਉੱਗ ਵੀ ਲੱਗ ਜਾਂਦੀ ਹੈ।
ਇਹ ਤੇ ਗੱਲ।
ਮੈਂ ਕਹਿੰਦਾ ਚਲੋ ਮਹਾਰਾਜ ਸੁੱਖੀ ਰੱਖੇ, ਮੂੰਹ ਆਈ ਫਸਲ ਵਾ ਸਾਰਿਆਂ ਦੀ ਠੀਕ ਠਾਕ ਘਰ ਆਵੇ।
ਆਹ ਰਾਜੀ ਬਾਜੀ ਸਾਰੇ ਕਰਨ ਤੇ ਵੱਢਣ।
ਚੱਲ ਯਾਰ, ਗਰਮੀ ਪਈ ਆ ਨਾ ਦੋ ਚਾਰ ਦਿਨ ਤੇ ਕਣਕਾਂ ਕਿਤਨਾ ਲਾਲ ਹੋ ਗਈਆਂ। ਚੱਲ ਵਢਾਉਂਦੇ ਆ ਦੋ ਚਾਰ ਦਿਨ ਠਹਿਰ ਕੇ।
ਲੱਭੇ ਹਾਂ ਮੈਨੂੰ ਕੋਈ ਚੀਜ਼ ਇੱਥੋਂ, ਅੱਜ ਵੇਖੀ ਮੈਨੂੰ ਦੱਸਦੀ। ਇਹਨੇ ਨਾ ਮੇਰਾ ਲਹੂ ਪੀਤਾ ਹੈ ਅੱਜ, ਚਾਹੇ ਨਵ ਹੈ ਨਹੀਂ ਤੇ ਚਾਹੇ ਮੈਂ ਹੈ ਨਹੀਂ। ਵੇਖੀ
ਅਰੇ ਤੂੰ ਕਿੱਦਾਂ ਡੰਡਾ ਫੜਿਆ ਨੀ ਹੈ?
ਕਿੱਥੇ ਡੈਡੀ ਡੰਡਾ ਫੜਨਾ ਮੈਂ?
ਹੈ
ਆ ਜਿਹੜੀ ਤੁਹਾਡੀ ਨੂੰਹ ਆ ਨਾ, ਅੱਜ ਇਹਦਾ ਮੈਂ ਸਿਰ ਪਾੜਨਾ। ਇਹਨੂੰ ਨੀ ਮੈਂ ਅੱਜ ਜੀਣ ਦੇਣਾ, ਚਾਹੇ ਉਹ ਨਹੀਂ ਤੇ ਚਾਹੇ ਮੈਂ ਨਹੀਂ।
ਉਹਦਾ ਨਾ ਉਹਦਾ ਸਿਰ ਮੈਂ ਪਹਿਲਾਂ ਬਾਅਦ ਚ ਪਾਉਣਾ, ਪਹਿਲਾਂ ਤੇਰਾ ਮੇਰਾ ਤਾਂ ਤੇਰਾ ਪਾੜਾ ਪਹਿਲੋਂ। ਹੁਣ ਕੀ ਕੀਤਾ ਈ? ਕਦੇ ਕੋਲੋਂ ਕਬਰ ਚੱਲਣ ਡਿਆ ਅੰਦਰ
ਡੈਡੀ ਪੁੱਛੋ ਜਾ ਕੇ ਉਹਨੂੰ, ਮੈਂ ਨਹੀਂ ਉਹਨੂੰ
ਹੈ?
ਨਹੀਂ, ਤੁਸੀਂ ਵੀ ਮੇਰੀ ਧੀ ਦੇ ਦੁਆਲੇ ਹੋ ਗਏ ਜੇ, ਰਲ ਮਿਲ ਕੇ ਪਾੜ ਦੋ ਸਿਰ ਦਾ ਚੰਗਾ, ਉਹ ਨੀ ਤੁਹਾਨੂੰ ਚੰਗੀ ਲੱਗਦੀ।
ਛੱਡਣਾ ਵੇਖੀ।
ਉਹ ਤੁਹਾਨੂੰ ਸ਼ਰਮ ਦੀ ਸੜਕ ਤੇ ਸਾਡਾ ਘਰ ਵਾ, ਦੁਨੀਆ ਖਲੋ ਖਲੋ ਵੇਖਣ ਦੀ ਵੀ ਕਿੱਦਾਂ ਰੌਲਾ ਪੈਣ ਡਿਆ ਵਾ। ਹੈ ਨਵਾਂ ਤਮਾਸ਼ਾ ਲਾਤਾ ਤੁਸੀਂ।
ਤੇ ਡੈਡੀ ਉਹਨੂੰ ਨਹੀਂ ਸ਼ਰਮ ਹੈਗੀ?
ਮੇਰੀ ਗੱਲ ਸੁਣ ਲਓ, ਕੁੜੀ ਨੇ ਅੱਕ ਕੇ ਡੰਡਾ ਫੜਿਆ ਵਾ, ਦੋਵਾਂ ਜਾਣੀਆਂ ਨੇ ਜੀਣਾ ਹਰਾਮ ਕਰਤਾ ਵਾ। ਸਾਨੂੰ ਤੇ ਮਰਨ ਨੂੰ ਥਾਂ ਲੱਭਣ ਡਿਆ ਮਾਵਾਂ ਧੀਆਂ ਨੂੰ।
ਮੇਰੀ ਗੱਲ ਸੁਣ ਲਾ, ਉਹ ਚੰਗੇ ਭਲੇ ਹੀ ਆ ਤੇ ਆਖੇ ਲੱਗ ਜਾ।
ਆਖੇ ਲੱਗ ਜਾ, ਕਿੱਦਾਂ ਆਖੇ ਲੱਗ ਜਾਈਏ? ਉਹਨਾਂ ਨੂੰ ਹਟਾ ਸਕਦੇ ਤੁਸੀਂ?
ਉਹ ਮੇਰੀ ਗੱਲ ਸੁਣ, ਮੇਰਾ ਕਿਉਂ ਜਲੂਸ ਕੱਢਣ ਡੀਆਂ ਜੇ? ਆ ਕੁੜੀਏ ਤੇਰੇ ਗਾੜੀ ਵੀ ਜੋੜੇ ਹੱਥ ਤੇ ਤੂੰ ਵੀ ਕਿਤੇ ਆਪਣੇ ਪ੍ਰਾਹੁਣੇ ਨੂੰ ਫੋਨ ਫਾਨ ਕਰ ਤੇ ਤੂੰ ਵੀ ਚੱਲ ਜਾ ਇੱਥੋਂ।
ਡੈਡੀ ਮੇਰੇ ਅੱਗੇ ਹੱਥ ਜੋੜਨ ਨਾਲੋਂ ਉਹਨੂੰ ਕਿਹਾ ਕਰੋ।
ਨਾ
ਮੇਰੀ ਗੱਲ ਸੁਣ ਲੈ, ਕੰਨ ਤੇ ਤੇਰੇ ਵੱਜਣ ਵਾਲੀ ਹੈ, ਤੇਰਾ ਸਾਰਾ ਸਿਆਪਾ ਵਾ, ਤੈਨੂੰ ਦੱਸਾਂ ਗੱਲ।
ਚੁੱਪ ਕਰ ਜਾ, ਚੁੱਪ ਕਰ ਜੋ।
ਆ ਕਿਤਨਾ ਬੋਲ ਕੇ ਗਈ, ਕਿਤਨਾ ਡੰਡਾ ਸੁੱਟ ਕੇ ਗਈ ਆ। ਹੈ
ਵਿਆਹੀ ਆ ਕੁੜੀ, ਏਦਾਂ ਨਹੀਂ ਬੋਲੀਦਾ ਹੁੰਦਾ। ਉਹ ਵੀ ਵਿਚਾਰੀ ਸੱਚੀ ਡਈ ਆ, ਠੀਕ ਆ ਨਾ? ਇੱਧਰ ਆਓ, ਤੁਹਾਨੂੰ ਮੈਂ ਵਿਖਾਲਾਂ ਕਰਤੂਤ ਆਪਣੀ ਨੌਂ ਦੀ ਕਰਤੂਤ ਵੇਖੋ ਤੁਸੀਂ ਆਣ ਕੇ ਜਰਾ ਕੁ।
ਸੱਚੀ ਡਈ ਇੱਥੇ ਕੀ ਕੁੱਤੂ ਵਿਖਾ ਲੈਣੀ ਤੂੰ? ਕੀ ਆ,
ਆਹ ਵੇਖੋ, ਹੈ ਵਿਚਾਰੀ ਲੱਗੀ ਸੀ ਕੱਪੜੇ ਧੋਣ ਤੇ ਉਹਦੇ ਹੱਥੋਂ ਖੋ ਕੇ ਕੱਪੜੇ ਤਾਂ ਬਾਹਰ ਸੁੱਟਿਆ ਤੇ ਇੱਥੋਂ ਚੁੱਕ ਕੇ ਤੇ ਮੈਂ ਇੱਥੇ ਰੱਖੇ ਆ ਵੀ ਚੱਲ ਧੋ ਲੈਨੇ ਆ।
ਕੀ ਵੇਖਾਂ ਮੈਂ?
ਆਂਦੀ ਮਸ਼ੀਨ ਮੇਰੇ ਪਿਓ ਨੇ ਦਿੱਤੀ ਆ, ਤੁਹਾਡੀ ਨੀ ਗੀ, ਆਪਣੇ ਹੱਥ ਨਾਲ ਧੋਵੋ।
ਨਹੀਂ ਮੇਰੀ ਗੱਲ ਸੁਣ, ਇਹਨੇ ਲੀੜੇ ਧੋ ਕੇ ਕਿਤੇ ਜਾਣਾ ਵਾ ਕਿਤੇ ਸਗਨ ਤੇ? ਹੈ ਰਹਿਣਾ ਤੇ ਘਰੇ, 10 ਮਿੰਟ ਬਾਅਦ ਚ ਕਰ ਲੈਂਦੀ।
ਨਹੀਂ ਤੇ ਧੋਣੇ ਨਹੀਂ ਕੱਪੜੇ? ਆਵੇ ਆਪਣੇ ਵਿੱਚ ਵੇਖੋ, ਦੋ ਤਿੰਨ ਸੂਟ ਤਾਂ ਤੁਹਾਡੇ ਹੀ ਆ।
ਜਦੋਂ ਲੜਾਈ ਨਿਬੇੜਨੀ ਹੋਵੇ ਨਾ ਤੇ ਉਹਨੂੰ ਕਹਿਣਾ, ਪੁੱਤ ਪਹਿਲਾਂ ਤੂੰ ਕਰ ਲੈ, ਤੂੰ ਕੁੜੀਏ ਬਾਅਦ ਚ ਕਰ ਲਈ।
ਉਹਨੇ ਕਿੱਥੇ ਕੱਪੜੇ ਧੋਣੇ ਸੀ?
ਤੇਰਾ ਵੀ ਸਿਆਪਾ ਵਿੱਚ ਹੀ ਹੈ ਮੇਰੇ ਹਿਸਾਬ ਨਾਲ। ਤੂੰ ਕਹਿਣਾ ਜਾ ਮਾਰ ਲੱਤ ਜਾ ਕੇ ਉਹਨੂੰ।
ਨਾ ਮੈਂ ਕੋ ਲੱਤ ਮਰਾਉਣੀ ਸੀਗੀ? ਉਹ ਤੇ ਕੁੜੀ ਮੈਨੂੰ ਕਹਿੰਦੀ ਵਿਚਾਰੀ ਵੀ ਮੰਮੀ ਮੈਂ ਠੰਡੇ ਠੰਡੇ ਕੱਪੜੇ ਧੋ ਲੈਂਦੀ, ਡੈਡੀ ਦੇ ਬੜੇ ਲੱਥੇ ਆ।
ਮੇਰੀ ਸੁਣ ਲੈ ਗੱਲ, ਤੂੰ ਘਰ 'ਚ ਸਿਆਣੀ ਆ, ਮੈਨੂੰ ਕਿਤੇ ਨਾ ਕਿਤੇ ਫਾਹੇ ਲੱਗਣਾ ਪੈਂਦਾ ਵਾ। ਤੂੰ ਤੇ ਘਰ ਆਉਂਦਿਆਂ ਮੁਜਰਾ ਲਵਾ ਦਿੰਦੀ ਆ, ਜਦੋਂ ਮੈਂ ਆਉਂਦਾ ਉਦੋਂ ਘਰ ਕਪੱਤ ਹੋਣ ਡਿਆ ਹੁੰਦਾ ਵਾ, ਤੇ ਤੂੰ ਸਿਆਣੀ ਬਣ ਕੋ, ਠੀਕ ਆ?
ਨਾ ਮੈਂ ਸਿਆਣੀ ਬਣ ਕੇ ਕੀ ਕਰਾਂ? ਆ ਨੌਵਾਂ ਆਪਣੀਆਂ ਜ਼ਬਾਨਾਂ ਜਿਹੜੀਆਂ ਨਾ ਬੰਦ ਕਰੋ, ਫੰਦ ਲਾਓ ਇਹਨਾਂ ਦੀ ਜ਼ਬਾਨਾਂ ਤੇ।
ਆਪਣੀ ਨੂੰ ਫੰਦ ਦੇ, ਮੈਂ ਫਿਰ ਕਿਸ ਨੂੰ ਕਹੂੰਗਾ।
ਦਿੱਤਾ ਆਪਣੀ ਨੂੰ ਫੰਦ ਮੈਂ।
ਥੋੜੀ ਪਾਈ ਆ ਫੜ ਕੇ।
ਕਿਤੇ ਕੱਪੜਾ ਨਹੀਂ ਧੋਂਦੀਆਂ, ਕਿਤੇ ਰੋਟੀ ਨਹੀਂ ਦਿੰਦੀਆਂ, ਫਿਰ ਵੀ ਨੌਵਾਂ ਹੀ ਚੰਗੀਆਂ ਲੱਗਦੀਆਂ ਵਾ।
ਉਹ ਚੰਗੀਆਂ ਲੱਗਦੀਆਂ।
ਕੋਈ ਗੱਲ ਨਹੀਂ, ਜਿੱਦਣ ਨੌਵਾਂ ਨੇ ਬੇਇੱਜ਼ਤੀ ਕੀਤੀ ਨਾ, ਆਪੇ ਲੋ ਲੱਗ ਜਾਣੀ ਆ। ਕੋਈ ਗੱਲ ਨਹੀਂ, ਕਿੰਨੇ ਕੁ ਦਿਨ ਵਾ, ਥੋੜੇ ਦਿਨ ਹੀ ਆ ਹੁਣ। ਇੱਧਰ ਆ, ਮੇਰੀ ਗੱਲ ਸੁਣ ਜਰਾ ਕੁ।
ਦੱਸੋ।
ਪਹਿਲਾਂ ਨਾ ਆਹ ਟੂਟੀਆਂ ਜਿਹੀਆਂ ਲਾਈਆਂ ਕੰਨਾਂ 'ਚ ਬਾਹਰ ਕੱਢ।
ਉਹ ਦੱਸੋ, ਸੁਣ ਡਿਆ ਏ।
ਨਹੀਂ ਨਾ ਸੁਣਨਾ, ਮਾਂ ਦੀ ਗੱਲ ਤਾਂ ਅੱਗੇ ਨਹੀਂ ਸੁਣਦੀ ਹੁੰਦੀ ਤੁਹਾਨੂੰ। ਘਰ ਦੀਆਂ ਨੇ ਗੱਲਾਂ ਝੱਟ ਸੁਣ ਜਾਂਦੀਆਂ ਵਾ।
ਦੱਸੋ, ਆਵਾਜ਼ ਕਾਹਦੇ ਲਈ ਮਾਰੀ ਏ?
ਆਵਾਜ਼ ਕਾਹਦੀ ਮਾਰਨੀ ਆ? ਮੁੜ ਕੇ ਕਹਿਣਾ ਸਾਡੀ ਮਾਂ ਨਹੀਂ ਚੰਗੀ, ਸਾਡੀ ਮਾਂ ਬੜੀਆਂ ਗੱਲਾਂ ਕਰਦੀ ਆ, ਨੌਵਾਂ ਨੂੰ ਤੰਗ ਕਰਦੀ ਆ। ਤੇ ਅੱਜ ਹੁਣ ਸੁਣ ਲੈ ਆਪਣੀ ਘਰ ਦੀ ਦੀ ਕਰਤੂਤ।
ਉਹਨੇ ਕੀ ਕਹਿਤਾ ਤੁਹਾਨੂੰ? ਉਹ ਤਾਂ ਤੁਹਾਨੂੰ ਮੰਮੀ ਕਵਾਉਂਦੀ ਵੀ ਹੈ ਨੀ ਗੀ।
ਕਵਾਉਂਦੀ ਆ ਭਲਾ, ਛਿੱਤਰ ਜਿਹੜੀ ਜ਼ਬਾਨ ਵਾ ਜਿਹੜੀ ਚਲਾਉਂਦੀ ਆ ਗਾੜੀ, ਤੈਨੂੰ ਪਤਾ ਨਹੀਂ ਕਵਾਉਂਦੀ। ਅੱਜ ਵਿਚਾਰੀ ਕੁੜੀ ਲੱਗੀ ਸੀ ਕੱਪੜੇ ਧੋਣ ਤੇ ਉਹਦੇ ਹੱਥੋਂ ਕੱਪੜੇ ਧੂ ਕੇ ਨਾ ਤੇ ਬਾਹਰ ਮਾਰੇ, ਉਹ ਵੇਖ ਲਾ ਜੇ ਵੀ ਪਏ ਓ।
ਤੇ ਮੰਮੀ ਜੇ ਤੁਸੀਂ ਸਿਆਣੇ ਹੋਵੋ, ਚੁੱਕ ਕੇ ਉਹਨਾਂ ਨੂੰ ਪਰਾਂ ਕਰੋ ਜਾਂ ਧੋਹੜੋ, ਤੁਸੀਂ ਵਿਖਾਲਾ ਰੱਖਿਆ ਵਾ ਵੀ ਆਉਣਗੇ ਤੇ ਵਿਖਾਵਾਂਗੀ।
ਆਹੋ, ਮੈਂ ਤਾਂ ਪੁੱਤ ਸਿਆਣੀ ਹੋਈ ਨਾ, ਹੈ ਮਰ ਗਈ ਸਾਰੀ ਉਮਰ ਤੁਹਾਡਾ ਕਰਦੀ ਤੇ ਮਾਂ ਦੀ ਕਦਰ ਫੇਰ ਨਾ ਹੋਈ।
ਮੰਮੀ ਕਦਰ ਕਰਾਉਣੀ ਪੈਂਦੀ, ਤੁਸੀਂ ਕਰਾਉਂਦੇ ਹੈ ਨਹੀਂ ਜੇ, ਬਥੇਰੀ ਕੀਤੀ।
ਅੱਛਾ। ਨਾ ਕਿੱਦਾਂ ਕਰਾਉਣੀ ਪੈਂਦੀ ਆ, ਦੱਸ ਦੇ ਹੁਣ ਮੈਨੂੰ ਤਰੀਕਾ।
ਆਹੋ, ਤੁਸੀਂ ਕਦੇ ਵੀ ਪਿਆਰ ਨਾਲ ਗੱਲ ਕੀਤੀ? ਹਮੇਸ਼ਾ ਲੜਨ ਵਾਲੇ ਬਣੇ ਜਾਂਦੇ ਹੋ।
ਨਾ ਮੈਨੂੰ ਪਿਆਰ ਪਿਊਰ ਨਹੀਂ ਆਉਂਦਾ ਇਹਨਾਂ ਦੇ ਨਾਲ। ਜਦੋਂ ਮੇਰੀ ਧੀ ਤੇ ਇੰਨੀਆਂ ਔਖੀਆਂ ਰਹਿੰਦੀਆਂ ਵਾ ਵੀ ਉਹ ਨਿਕਲ ਜੇ ਕਿਸ ਤਰ੍ਹਾਂ ਇੱਥੋਂ, ਤੇ ਮੈਂ ਇਹਨਾਂ ਨੂੰ ਪਿਆਰ ਕਿੱਦਾਂ ਕਰਾਂ? ਮੇਰੇ ਕੋਲ ਹੈ ਨਹੀਂ ਪਿਆਰ ਪਿਊਰ ਕੋਈ ਵੀ।
ਇਹੋ ਤੇ ਫਿਰ ਮੰਮੀ ਗੱਲ ਐ, ਤੁਹਾਨੂੰ ਲਾ ਕੇ ਖਾਣਾ ਨਹੀਂ ਆਉਂਦਾ ਤੇ ਗੱਲਾਂ ਤੁਸੀਂ ਦੂਜਿਆਂ ਨੂੰ ਕਰਦੇ ਹੋ।
ਅੱਛਾ, ਮੈਂ ਜ਼ਿਆਦਾ ਹੀ ਗੱਲਾਂ ਕਰਨੀ ਦੂਜਿਆਂ ਨੂੰ। ਆ ਨਾ ਲੜਾਈ ਮੁਕਾ, ਆਪਣੇ ਪਿਓ ਨੂੰ ਕਹਿ ਮਸ਼ੀਨ ਲੈ ਕੇ ਦੇ ਹਨ ਦੂਜੀ, ਸਾਡੇ ਕੋਲ ਨੀ ਹੱਥਾਂ ਨਾਲ ਕੱਪੜੇ ਧੋਪਦੇ।
ਉਹ ਮੰਮੀ ਏਡੀ ਛੇਤੀ ਕਿੱਥੋਂ ਆ ਜਾਏਗੀ ਹੁਣ? ਕੋਈ ਨਹੀਂ, ਮੈਂ ਨਵਦੀਪ ਨੂੰ ਸਮਝਾ ਦਾਂਗਾ ਤੇ ਤੁਸੀਂ ਧੋਵੋ ਕੱਪੜੇ, ਕੋਈ ਨਹੀਂ ਆਂਦੀ ਤੁਹਾਨੂੰ।
ਉਹਦੀ ਮਸ਼ੀਨ 'ਚ ਵੇ ਮੈਂ ਛਿੱਤਰ ਨਾ ਮਾਰਾਂ ਉਹਦੀ ਮਸ਼ੀਨ ਨੂੰ, ਕੱਪੜੇ ਧੋਣ ਨੂੰ ਕਹਿਣ ਡਿਆ ਵਾ।
ਵੇਖ ਲਓ ਗੱਲਾਂ ਮੰਮੀ ਫਿਰ ਦੀ ਲੜਾਈ ਵਾਲੀਆਂ ਕਰਦੇ ਜੇ।
ਆਹੋ ਤੇ ਲੜਾਈ ਵਾਲੀਆਂ ਕਰਨੀਆਂ ਵਾ।
ਤੁਸੀਂ ਤਾਂ ਉਦਣ ਮੂੰਹ ਭਰ ਕੇ ਕਹਿਤਾ ਸੀ ਨਾ।
ਕੀ ਕਹਿਤਾ ਸੀ ਮੈਂ?
ਆ ਮੈਂ ਹੁਣ ਲੜਨਾ ਨਹੀਂ ਤੁਹਾਡੇ ਨਾਲ, ਠੀਕ ਆ? ਤੇ ਤੁਸੀਂ ਆਪਣਾ ਕਰੋ ਕੰਮ, ਕੁਝ ਨਹੀਂ ਆਂਦੀ ਤੁਹਾਨੂੰ।
ਵੇਖਾਂ ਜੋਰੂ ਕਾ ਗੁਲਾਮ, ਇਹਦਾ ਤੇ ਕੰਮ ਹੀ ਇਹੋ ਵਾ, ਉਹਦੇ ਪਿੱਛੇ ਲੱਗਾ ਵਾ। ਹੁਣ ਵੇਖੀ ਅੰਦਰ ਜਾ ਕੇ ਮਈ ਮਈ ਕਰ ਲੈਣਾ ਵਾ। ਤੇ ਚੱਲ ਮਾਂ ਦੀ ਕਿਹੜੀ ਗੱਲ ਆ, ਮਾਂ ਤਾਂ ਉਹਦਾ ਜ਼ੁਬਾਨ ਚਲਾਉਂਦੀ ਰਹਿੰਦੀ ਆ। ਜੇ ਮੇਰੀ ਨੇ ਖੱਤਿਓ ਗੱਲ ਮੰਨੋ ਤੇ ਇੱਥੇ ਤੱਕ ਨਾ ਹੀ ਆਉਂਦੀਆਂ ਏ, ਨਾ ਹੀ ਭੂਏ ਚੜਦੀਆਂ। ਤੁਸੀਂ ਭੂਏ ਚੜਾਈਆਂ ਵਾ ਏ। ਇੱਕ ਉਹੋ ਜਿਹਾ ਪਿਓ ਆ ਤੁਹਾਡਾ, ਉਹ ਵੀ ਆਂਦਾ ਮੇਰੀ ਨਹੁੰਆਂ ਬੜੀਆਂ ਚੰਗੀਆਂ, ਮੇਰੀ ਨਹੁੰਆਂ ਬੜੀਆਂ ਚੰਗੀਆਂ। ਚੰਗੀਆਂ ਕੋ ਪਵਾ ਲੈ ਕੇਸਰ।
ਹੁਣ ਇਹ ਦੱਸੋ ਵੀ ਤੁਸੀਂ ਨਾਲ ਜਾਓਗੇ ਕਿ ਜਾਂ ਫਿਰ ਮੈਂ ਇਕੱਲਾ ਜਾਵਾਂ ਉੱਥੇ?
ਨਹੀਂ ਅੰਕਲ ਜੀ, ਤੁਸੀਂ ਇਕੱਲੇ ਜਾਇਓ, ਮੈਂ ਤਾਂ ਅੱਗੇ ਇੱਕ ਵਾਰੀ ਜਾ ਆਇਆ ਵਾਂ।
ਆਹੋ, ਇਹ ਨਾ ਹੋਏ ਤੁਹਾਨੂੰ ਨਾਲ ਖੜਾਂ ਤੇ ਹੋਰ ਚੇੜ ਜ਼ਿਆਦਾ ਕਰ ਜਾਣ।
ਹਾਂਜੀ।
ਠੀਕ ਹੈ ਕਿ ਨਹੀਂ? ਮੂੰਹ ਫਿਰ ਗੱਲਾਂ ਉਨੀਆਂ ਵੱਧ ਨਿਕਲਦੀਆਂ ਵਾ।
ਭੈਣ ਜੀ ਫੜੋ ਚਾਹ, ਫੜੋ ਪੁੱਤ।
ਜੇ ਤਾਂ ਮੰਨ ਜਾਣਗੇ ਤੇ ਚਲੋ ਕੋਈ ਮਸਲਾ ਹੱਲ ਹੋ ਜਾਊਗਾ। ਕੋਈ ਨਹੀਂ, ਪੀਓ ਤੁਸੀਂ ਚਾਹ ਤੇ ਪ੍ਰਸ਼ਾਦਾ ਪਾਣੀ ਛਕੋ ਤੇ ਰੈਸਟ ਕਰੋ, ਕੋਈ ਗੱਲ ਨਹੀਂ, ਤੇ ਆਪਾਂ ਕਰਦੇ ਹਾਂ ਕੋਈ ਮਸਲੇ ਦਾ ਹੱਲ।
ਚਲੋ ਫਿਰ ਜਾਇਓ ਜ਼ਰੂਰ ਅੰਕਲ ਜੀ। ਤੇ ਜੇ
ਕੋਈ ਗੱਲ ਨਹੀਂ, ਹੁਣ ਤੁਸੀਂ ਆਏ ਹੋ, ਹੁਣ ਗੱਲ ਕਿਸੇ ਨਾ ਕਿਸੇ ਬੰਨੇ ਤੇ ਲਾਵਾਂਗੇ।
ਮਕਾਉਣ ਮਕਾਨ ਵਾਲੀ ਗੱਲ ਵੀ ਹੋਊਗੀ ਤੇ ਮੁਕਾ ਵੀ ਦਿਓ, ਜਿੱਦਾਂ ਤੁਸੀਂ ਕਹੋਗੇ ਉਦਾਂ ਠੀਕ।
ਉਹ ਨਹੀਂ ਭਰਾਵਾ, ਅਸੀਂ ਮੁਕਾਉਣ ਵਾਲੀ ਗੱਲ 'ਚ ਨਹੀਂ ਖਲੋਣਾ। ਤਲਾਕ ਵਾਲੇ ਕੰਮ 'ਚ ਮੈਂ ਤਾਂ ਨਹੀਂ ਆਉਂਦਾ। ਮੈਂ ਕਹਾਂ ਕਿਸੇ ਦਾ ਤਲਾਕ ਕਰਾਉਣ ਵਾਲਾ? ਨਾ ਮੈਂ ਅੱਜ ਜਾਵਾਂ ਤਲਾਕ 'ਚ ਤੇ ਨਾ ਕੱਲ। ਹਾਂ, ਮੈਂ ਉਹਨਾਂ ਨੂੰ ਕਹਾਂਗਾ ਵੀ ਕੁੜੀ ਗੱਲ ਜੇ ਤੇ ਉਹ ਗੱਲ ਤੇ ਸਹਿਮਤੀ ਬਣ ਗਈ ਤੇ ਬੜੀ ਵਧੀਆ ਗੱਲ ਆ, ਨਾ ਬਣ ਗਈ ਤੇ ਫਿਰ ਤਲਾਕ ਤੇ ਆਪੇ ਹੋ ਜਾਂਦਾ ਹੁੰਦਾ ਵਾ। ਰੰਡੀ ਰੋਣਾ ਹੀ ਹੁੰਦਾ ਵਾ। ਕੀ ਪਤਾ ਕਿਸੇ ਨੇ ਥਾਣੇ ਜਾ ਕੇ ਤਲਾਕ ਕਰਨਾ ਕਿ ਪੰਚਾਇਤ 'ਚ ਕਰਨਾ ਕਿ ਕੋਰਟਾਂ 'ਚ ਜਾਣਾ, ਕੀ ਕਰਨਾ। ਠੀਕ ਆ ਕਿ ਨਹੀਂ? ਪਰ ਉਹਦਾ ਮਾੜਾ ਰਿਸ਼ਤੇਦਾਰ ਤੇ ਮਾੜਾ ਡੰਗਰ, ਇਹ ਕਿਸੇ ਨੂੰ ਪੈ ਨਾ ਜਾਵੇ, ਜ਼ਿੰਦਗੀ ਖਰਾਬ ਹੋ ਜਾਂਦੀ ਬੰਦੇ ਦੀ।
ਇਹ ਤੇ ਗੱਲ ਸਹੀ ਹੈ।
ਪੀਓ ਚਾਹ, ਠੰਡੀ ਹੋਈ ਨਹੀਂ।